ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਜ਼ਿਲ੍ਹੇ ਫਰੀਦਕੋਟ ਦੇ ਮਾਨਮੱਤੇ ਨਗਰ ਪਿੰਡ ਕੋਟ ਸੁਖੀਏ ਦੇ ਵਿੱਚ। ਕੋਟ ਸੁਖੀਆ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਧੂੜਕੋਟ ਤੋਂ ਸਿੱਧੀ ਸੜਕ ਕੋਟ ਸੁਖੀਏ ਪਿੰਡ ਦੇ ਵਿੱਚ ਆਉਂਦੀ ਆ, ਭਲੂਰ ਤੋਂ ਸਿੱਧੀ ਸੜਕ ਆਉਂਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਚਾਰ ਜਾਨਵਰ ਬਾਈ ਦੇ ਵਿਕਾਊ ਆ ਘਰੇਲੂ ਪਰਿਵਾਰ ਦੇ ਘਰੇ। ਦੋ ਤੁਹਾਨੂੰ ਤੋਕੜਾ ਗਾਵਾਂ ਵਿਖਾ ਦੂੰਗਾ, ਇੱਕ ਅਸਰ ਵੱਛੀ ਆ ਤੇ ਇੱਕ ਗਾਂ ਸਿੰਗਾਂ ਵਾਲੀ ਆ ਜਿਹੜੀ ਦੁੱਧੋਂ ਡਰਾਈ ਆ ਤੇ ਅੱਠਾਂ ਮਹੀਨਿਆਂ ਦੀ ਬਾਈ ਹੁਣੀ ਗੱਭਣ ਦੱਸਦੇ। ਆਓ ਸਾਰੀ ਡਿਟੇਲ ਜਾਣਦੇ ਹੋਏ ਮਿਲਦੇ ਆਪਾਂ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ, ਤੁਸੀਂ ਸੁਣਾਓ?
ਸਿਹਤਾਂ ਘਰ ਪਰਿਵਾਰ ਵੀਰੇ ਠੀਕ ਆ?
ਬਾਈ ਠੀਕ ਹੈ ਜੀ।
ਵੱਡੇ ਬਾਈ ਇੱਕ ਵਾਰੀ ਨਾਮ ਦੱਸ ਦਈਏ ਆਪਣਾ ਭਰਾ ਜੀ।
ਹਾਂ, ਮੇਰਾ ਨਾਮ ਬਾਈ ਰਾਜਵੀਰ ਸਿੰਘ।
ਰਾਜਵੀਰ ਸਿੰਘ। ਅੱਛਾ ਰਾਜਵੀਰ ਬਾਈ, ਜਿਹੜੀ ਆ ਕਾਲੀ ਗਾਂ ਬੂਹੇ ਦੇ ਨਾਲ ਬੰਨੀ ਆ, ਕਿੰਨਾ ਦੁੱਧ ਆ ਇਹਦੇ ਥੱਲੇ ਬਾਈ?
ਬਾਈ ਇਹ ਥੱਲੇ ਦਸ ਕਿਲੋ ਦੁੱਧ ਆ ਬਾਈ।
ਠੀਕ ਆ ਵੀਰੇ। ਅੱਛਾ ਸੂਈ ਸਾਈ ਦਾ ਕੋਈ ਆਈਡੀਆ ਹੋਊਗਾ ਕਿੰਨੇ?
ਬਾਈ ਤਿੰਨ ਕੁ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ ਵੀਰੇ। ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਉਹ ਵੀਹ ਬਾਈ ਹਜ਼ਾਰ ਰੁਪਈਆ ਬਾਈ।
ਠੀਕ ਆ ਵੀਰੇ, ਮਾਣ ਤਾਣ ਹੋ ਜਾਊਗਾ ਵਿੱਚ ਬਾਈ?
ਹਾਂਜੀ ਹਾਂਜੀ, ਵਿੱਚੋਂ ਆਏ ਦਾ ਬੰਦੇ ਦਾ ਕਰ ਦਾਂਗੇ ਮਾਨਤਾਨ ਆਪਾਂ।
ਠੀਕ ਠੀਕ ਆ। ਤੋਰੀ ਵੀਰੇ ਗਿਆ ਨਹੀਂ ਬਾਈ, ਤੋਰੀ ਜਾਈ ਮਾੜੀਆਂ ਆ। ਲੈ ਵੀ ਮਿੱਤਰ, ਇਹ ਸੂਆ ਕਿੰਨਵਾਂ ਵਾ ਬਾਈ ਇਹ?
ਤੀਜਾ ਸੂਆ ਬਾਈ।
ਤੀਜਾ ਸੂਆ। ਠੀਕ ਆ। ਲੈ ਮਿੱਤਰੋ ਤੀਜਾ ਸੂਆ ਇਹ ਗਾਂ ਵਾ, ਦਸ ਕਿਲੋ ਦੁੱਧ ਤਿਆਰ ਆ ਇਹਦੇ ਥੱਲੇ ਇਸ ਟਾਈਮ ਹਾਜ਼ਰ ਨਾਜ਼ਰ ਮਿੱਤਰੋ। ਤੇ ਰੇਟ ਆ ਜਿਹੜਾ ਇਹਦਾ ਹੈਗਾ ਵਾ ਵੀਹ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਬਾਈ ਹੁਣੀ ਕਰ ਦੇਣਗੇ। ਵੈੜ ਸੋਹਣੀ ਆ, ਮੂੰਹ ਮੱਥੇ ਲੱਗਦੀ, ਜਿਹੜੇ ਭਰਾ ਨੇ ਥੋੜੇ ਪੈਸੇ ਲਾਉਣੇ ਆ ਤਸੱਲੀ ਮੰਨ ਲਓ ਤੁਹਾਡੇ ਘੱਟ ਪੈਸਿਆਂ ਦੇ ਵਿੱਚ ਗਾਂ ਚੰਗੀ ਬਣ ਜੂਗੀ। ਬਣਦੇ ਵੀਰੇ ਕਰੋਸ ਅੰਗ ਦੇ ਵਿੱਚ ਪੈਂਦੀ ਆ, ਥੋੜੀ ਜੀ ਮਤਲਬ ਫਿੱਕੀ ਜ਼ਰੂਰ ਆ, ਸਾਂਭ ਸੰਭਾਲ ਦੇ ਵੱਲੋਂ ਟੁੱਟੀ ਹੋਈ, ਬਾਕੀ ਗਾਂ ਅੰਗਾ ਪੈਰਾਂ ਦੀ ਸਾਫ ਸੁਥਰੀ ਆ, ਥਣ ਚੰਗਾ ਵਾ। ਇਹ ਪਹਿਲੇ ਨੰਬਰ ਤੇ ਸੀ ਵੀਰੇ। ਜਿਹੜੀ ਦੋ ਨੰਬਰ ਤੇ ਵੈੜ ਆ ਬਾਈ,
ਬਾਈ ਜੀ ਇਹਦਾ ਵੀ ਆਪਾਂ ਵੀਹ ਬਾਈ ਹਜ਼ਾਰ ਰੁਪਈਏ ਚ ਆਪਾਂ ਬਾਕੀ ਮਾਨਤਾਨ ਕਰ ਦਾਂਗੇ ਬੰਦੇ ਦਾ।
ਠੀਕ ਆ, ਇਹਦਾ ਦੁੱਧ ਕਿੰਨਾ ਵੱਡੇ ਬਾਈ?
ਇਹਦਾ ਬਾਈ ਅੱਠ ਕਿਲੋ ਆ।
ਠੀਕ ਆ। ਇਹ ਸੂਆ ਕਿੰਨਵਾਂ ਵੀਰੇ?
ਇਹ ਬਾਈ ਦੂਜੇ ਸੂਏ, ਯਾਨੀ ਕਿ ਇੱਕ ਸੂਆ ਦੇਤਾ ਇਹਨੇ, ਹੁਣ ਇਹ ਟੀਕਾ ਭਰਾਇਆ ਇਹਦੇ ਆਪਾਂ।
ਠੀਕ ਆ, ਦੂਜਾ ਸੂਆ। ਹੁਣ ਤਾਂ ਦੂਜੇ ਸੂਏ ਲਈ ਕਿੰਨੇ ਦਿਨ ਹੋ ਗਏ ਟੀਕਾ ਭਰਾਏ ਨੂੰ?
ਇਹ ਦਸ ਕੁ ਦਿਨ ਹੋ ਗਏ ਬਾਈ।
ਠੀਕ ਆ ਬਾਈ, ਇਹਦਾ ਰੇਟ ਵੀ ਉਨਾ ਹੀ ਆ ਵੀਰੇ, ਵੀਹ ਹਜ਼ਾਰ।
ਹਾਂ ਬਾਈ, ਇੰਨਾ ਹੀ ਸੇਮ ਹੀ ਆ।
ਠੀਕ ਆ। ਲੈ ਮਿੱਤਰੋ ਇਹਦੇ ਥੱਲੇ ਅੱਠ ਕਿਲੋ ਦੁੱਧ ਆ ਤੇ ਦਸ ਦਿਨ ਹੋ ਗਏ ਟੀਕਾ ਭਰਾਏ ਨੂੰ, ਤੇ ਇਹਦਾ ਰੇਟ ਵੀ ਵੀਹ ਹਜ਼ਾਰ ਰੁਪਈਆ। ਕ੍ਰੋਸ ਅੰਗ ਦੇ ਵਿੱਚ ਵੈੜ ਇਹ ਪੈਂਦੀ ਆ, ਦੇਖ ਸਕਦੇ ਆ ਤੁਸੀਂ। ਕਾਲਾ ਰੰਗ ਆ, ਥਣ ਚੰਗਾ ਲੱਗਾ ਹੋਇਆ, ਲੇਵੇ ਭਾਂਡੇ ਦੀ ਸਾਫ ਸੁਥਰੀ ਆ। ਜਿੰਨੇ ਭਰਾ ਨੇ ਪੈਸੇ ਘੱਟ ਲਾਉਣੇ ਆ ਉਹਨਾਂ ਲਈ ਦੋਵੇਂ ਗਾਈਆਂ ਫੁੱਲ ਕੰਮ ਦੀਆਂ, ਕਿਉਂਕਿ ਇਹਨਾਂ ਨੇ ਕਰਮ ਵਾਲੀਆਂ ਦਾ ਟਰੀਟਮੈਂਟ ਹੋ ਗਿਆ ਤੇ ਰਹਿ ਇਹਨਾਂ ਨੇ ਜਾਣਾ ਹੀ ਆ ਮਿੱਤਰੋ, ਕੋਈ ਵੱਡੀ ਗੱਲ ਨਹੀਂ ਹੁੰਦੀ। ਅੱਛਾ ਵੀਰੇ, ਆ ਵੱਛੀ ਆ ਜਿਹੜੀ,
ਇਹ ਬਾਈ ਦੋ ਕੁ ਸਾਲਾਂ ਦੀ ਆ।
ਠੀਕ ਆ ਵੀਰੇ, ਬਣੀ ਬੁਣੀ ਕੋਈ ਹੈਗੀ ਕਿ ਨਹੀਂ?
ਨਹੀਂ ਬਾਈ ਨਹੀਂ, ਬਣੀ ਨਹੀਂ ਇਹ।
ਠੀਕ ਆ। ਇਹਦਾ ਰੇਟ ਬਾਈ?
ਇਹਦਾ ਵੀ ਬਾਈ ਆਪਾਂ ਵੀਹ ਹਜ਼ਾਰ ਚ ਆਪਾਂ ਦੇ ਦਾਂਗੇ ਵੀ।
ਠੀਕ ਆ ਵੀਰੇ, ਮਾਣ ਤਾਣ ਹੋ ਜੂ ਵਿੱਚੋਂ ਬਾਈ?
ਹਾਂ ਹਾਂਜੀ, ਇਹ ਚੋਂ ਕਰ ਦਾਂਗੇ ਬਾਈ, ਇਹ ਚੋਂ ਹੀ ਮਾਨਤਾਨ।
ਠੀਕ ਆ ਵੀਰੇ, ਤੇ ਇਹਨੂੰ ਤਾਂ ਰਹਿਣ ਦੇ ਤੋਰ ਨੂੰ। ਅੱਛਾ ਸਿੰਗਾਂ ਵਾਲੀ ਗਾਂ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਇਹ ਬਾਈ ਅੱਠਾਂ ਮਹੀਨਿਆਂ ਦੀ ਗੱਭਣ ਆ ਬਾਈ।
ਅੱਠਾਂ ਮਹੀਨਿਆਂ ਦੀ ਗੱਭਣ ਆ ਤੇ ਦੁੱਧੋਂ ਹੁਣ ਡਰਾਈ ਆ ਹਨਾ?
ਹਾਂ ਹਾਂਜੀ ਹਾਂਜੀ, ਇਹ ਬਾਈ ਦੇ ਦਾਂਗੇ ਸਤਾਰਾਂ ਅਠਾਰਾਂ ਹਜ਼ਾਰ ਦੀ ਇਹ ਦੇ ਦਾਂਗੇ ਆਪਾਂ।
ਠੀਕ ਆ। ਇਹ ਕੀ ਰੇਟ ਆ ਇਹਦਾ ਵੀਰੇ? ਠੀਕ ਆ ਬਾਈ, ਓਕੇ। ਤੋਰਦੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ ਇਹਨੇ ਆਫ ਕੈਮਰੇ ਤੇ ਗੱਲ ਕੀਤੀ ਸੀ ਬਾਈ, ਕਹਿੰਦਾ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਮੈਂ ਤਾਜੀ ਦੇ ਥੱਲੋਂ ਚੋਇਆ ਹੋਇਆ, ਹੁਣ ਅੱਠਾਂ ਮਹੀਨਿਆਂ ਦੀ ਗੱਭਣ ਆ। ਸਿੰਗ ਜ਼ਰੂਰ ਇਹਦਾ ਗਿੱਠ ਸਵਾ ਗਿੱਠ ਦੇ ਲਾਗੇ ਤਾਗੇ ਕਰਕੇ ਹੈਗਾ ਵਾ ਮਿੱਤਰੋ, ਉਂਝ ਕ੍ਰੋਸ ਅੰਗ ਦੇ ਵਿੱਚ ਪੈਂਦੀ ਆ, ਅੱਠ ਮਹੀਨਿਆਂ ਦੀ ਗੱਭਣ ਆ, ਸਤਾਰਾਂ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਵੀਰੇ, ਇਹ ਚੈੱਕ ਕਰਾਈ ਹੋਈ ਹੈ ਨਾ ਆਪਣੀ?
ਹਾਂ ਬਾਈ, ਚੈੱਕ ਕਰਾਈ ਆ ਜਾਂ ਆਪਾਂ ਦੋ ਦੋ ਕੁ ਦਿਨ ਹੀ ਹੋਏ ਚੈੱਕ ਕਰਾਈ ਨੂੰ।
ਠੀਕ ਆ ਬਾਈ, ਓਕੇ, ਚੈੱਕ ਕਰਵਾ ਕੇ ਦੇ ਦਿਓ ਵੀਰੇ।
ਹਾਂਜੀ ਹਾਂਜੀ ਬਾਈ, ਉਹ ਵੀ ਚੈੱਕ ਕਰਾ ਕੇ ਦਵਾਂਗੇ ਆਪਾਂ।
ਹਾਂ, ਠੀਕ ਆ। ਲਓ ਜੀ ਮਿੱਤਰੋ, ਚੈੱਕ ਕਰਵਾ ਕੇ ਜਿਹੜੀਆਂ ਗਾਈਆਂ ਦੇ ਥੱਲੇ ਦੁੱਧ ਦੱਸਿਆ, ਤਸੱਲੀ ਕਰਨਾ ਤੁਹਾਡਾ ਫਰਜ਼ ਆ। ਮੈਂ ਟ੍ਰੇਲਰ ਵਿਖਾ ਸਕਦਾ, ਪਿਕਚਰ ਤੁਸੀਂ ਵੇਖਣੀ ਆ। ਗੱਲਬਾਤ ਲਈ ਆਪਾਂ ਨੰਬਰ ਲੈ ਲੈਨੇ। ਵੀਰੇ, ਨੰਬਰ ਆਪਣਾ ਬਾਈ?
ਬਈ ਪਚੱਤਰ ਦੋ ਸੌ ਉਨਾਸੀ ਜ਼ੀਰੋ ਚੁਰੰਜਾ ਤਰੇਹਠ, ਜ਼ੀਰੋ ਚੁਰੰਜਾ ਤਰੇਹਠ।
ਪਚੱਤਰ ਦੋ ਸੌ ਉਨਾਸੀ ਜ਼ੀਰੋ ਚੁਰੰਜਾ ਤਰੇਹਠ, ਪਚੱਤਰ ਦੋ ਸੌ ਉਨਾਸੀ ਜ਼ੀਰੋ ਚੁਰੰਜਾ ਤਰੇਹਠ ਬਾਈ ਦਾ ਫੋਨ ਨੰਬਰ ਆ। ਪਿੰਡ ਮਿੱਤਰੋ ਕੋਟ ਸੁਖੀਆ, ਜ਼ਿਲ੍ਹਾ ਫਰੀਦਕੋਟ ਲੱਗਦਾ ਵਾ। ਜਿਹੜੇ ਭਰਾ ਨੂੰ ਜਿਹੜਾ ਜਾਨਵਰ ਪਸੰਦ ਆ, ਤੁਸੀਂ ਗੱਲਬਾਤ ਕਰ ਸਕਦੇ ਆ। ਚਾਰ ਜਾਨਵਰ ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਸੀ, ਚਾਰਾਂ ਜਾਨਵਰਾਂ ਦੀ ਡਿਟੇਲ ਲੈਤੀ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।